ਆਪਣੀ ਆਪਣੀ ਕਲਾ 'ਚ ਮਾਹਿਰ ਤਿੰਨ ਦੋਸਤ, ਜਿਹੜੇ ਇਕੱਠਿਆਂ ਪੜ੍ਹੇ ਤੇ ਸੰਗੀਤ ਕਰਕੇ ਜੁੜੇ।
ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਣ ਤੇ ਕਵਾਂਢ ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹੋ ਕੰਨਿਆ ਕੁਆਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਹੋ ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਸਤਿ ਸ੍ਰੀ ਅਕਾਲ ਜੀ, ਮੈਂ ਹਾਂ Jatinder Dhiman, ਇਹ ਮੇਰਾ ਫਰੈਂਡ ਹੈ ਰਮਨ, ਇਹ ਜਸਵਿੰਦਰ। ਤੁਸੀਂ ਬੜਾ ਪਿਆਰ ਦਿੱਤਾ ਸਾਨੂੰ WhatsApp, YouTube, Facebook ਤੇ, ਤੇ ਹੁਣ ਅਸੀਂ ਆਪਣੀ ਐਲਬਮ ਲੈ ਕੇ ਆ ਰਹੇ ਹਾਂ ਸੱਤਰ ਹਜ਼ਾਰ।
Song ਬਾਰੇ ਸੋਚਿਆ ਵੀ ਅਸੀਂ ਕੁਛ ਇੱਦਾਂ ਦਾ ਕਰੀਏ ਵੀ ਜਿਹੜਾ ਸਾਨੂੰ ਸਾਰੀ ਦੁਨੀਆ ਪਹਿਚਾਣੇ। ਤਾਂ ਅਸੀਂ ਤਿੰਨਾਂ ਨੇ ਮਿਲ ਕੇ ਧੋਖਾ ਨਹੀਂ ਕਮਾਈ ਦਾ ਵੀਡੀਓ ਪਾਈ ਸੀ, ਜਿਹਦੇ ਵਿੱਚ ਬੁੱਕਚੂ ਮੈਂ ਪਲੇਅਰ ਕਰਦਾ ਸੀ ਅਤੇ ਵੀਡੀਓ ਬਣਾਉਂਦਾ ਸੀ, ਅਤੇ ਇਸ ਕਰਕੇ ਮੈਂ ਵਿੱਚ ਨਹੀਂ ਆ ਸਕਿਆ। ਅਤੇ ਤੂੰਬੀ ਭਾਜੀ ਬਲਾ ਵਜਾਉਂਦੇ ਅਤੇ ਗਿਟਾਰ ਸੁਣਿਆ ਹੀ ਆ, ਬਹੁਤ ਸਾਰਾ ਪਿਆਰ ਦਿੱਤਾ ਉਹਨਾਂ ਨੇ।
ਹੋ ਨਵੀਂ ਇੱਕ ਹੀਰ ਜੰਮ ਪਈ, ਗੱਲਾਂ ਹੁੰਦੀਆਂ ਨੇ ਪਿੰਡ ਵਿੱਚ ਖੇੜੇ। ਹੋ ਚੰਡੀਗੜ੍ਹ ਫਿਰੇ ਘੁੰਮਦੀ ਨੀ, ਨਿੱਤ ਮਾਰਦੀ ਮੌਲਾਂ ਵਿੱਚ ਗੇੜੇ। ਹੋ ਸੁਣ ਕੇ ਤੂੰ ਖੁਸ਼ ਲੱਗਦੀ, ਮੁੰਡੇ ਕਰਦੇ ਕਮੈਂਟ ਤੈਨੂੰ ਜਿਹੜੇ। ਹੋ ਆਈਫੋਨ ਫਿਰੇ ਮੰਗਦੀ ਨੀ ਜਿਹੜਾ ਸੱਤਰ ਹਜ਼ਾਰ ਦੇ ਨੇੜੇ, ਆਈਫੋਨ ਫਿਰੇ ਮੰਗਦੀ ਨੀ ਜਿਹੜਾ ਸੱਤਰ ਹਜ਼ਾਰ ਦੇ ਨੇੜੇ।
ਅਸੀਂ ਦੋਨੋਂ ਭਰਾ ਇੱਕ ਪਿੰਡ ਦੇ ਹੀ ਹੈ ਅਤੇ ਅਸੀਂ ਸ਼ੁਰੂ ਤੋਂ ਹੀ ਛੋਟੇ ਹੁੰਦੇ ਹੀ ਇਕੱਠੇ ਰਹਿੰਦੇ ਸੀ ਅਤੇ ਗਾਉਣ ਦਾ ਸਾਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ। ਅਤੇ ਅਸੀਂ ਦੋਵੇਂ ਵੋਇਸ ਆਫ ਪੰਜਾਬ 'ਚ ਗਏ ਅਤੇ ਜਤਿੰਦਰ ਸਿਲੈਕਟ ਹੋ ਗਿਆ ਅਤੇ ਮੈਂ ਹੋਇਆ ਨਹੀਂ ਸੀ। ਅਤੇ ਉਹ ਤੋਂ ਬਾਅਦ ਅਸੀਂ ਫਿਰ ਇਕੱਠੇ ਹੋਏ, ਕਾਲਜ ਆਏ, ਫਿਰ ਉੱਥੋਂ ਸਾਨੂੰ ਬਹੁਤ ਸਾਰਾ ਸਿੱਖਣ ਨੂੰ ਜੋ ਵੀ ਮਿਲਿਆ ਸਾਨੂੰ, ਬੋਲੀਆਂ ਪਾਈਆਂ ਅਸੀਂ ਕਾਲਜਾਂ 'ਚ ਅਤੇ ਉੱਥੋਂ ਚੱਲਦਾ ਸੀ। ਫਿਰ ਆਪਣਾ ਜੋ ਵੀ ਸੌਂਗ ਬਾਰੇ ਸੋਚਿਆ ਵੀ ਅਸੀਂ ਕੁਛ ਇੱਦਾਂ ਦਾ ਕਰੀਏ ਵੀ ਜਿਹੜਾ ਸਾਨੂੰ ਸਾਰੀ ਦੁਨੀਆ ਪਹਿਚਾਣੇ। ਤਾਂ ਅਸੀਂ ਤਿੰਨਾਂ ਨੇ ਮਿਲ ਕੇ ਧੋਖਾ ਨਹੀਂ ਕਮਾਈ ਦਾ ਵੀਡੀਓ ਪਾਈ ਸੀ, ਜਿਹਦੇ ਵਿੱਚ ਬੁੱਕਚੂ ਮੈਂ ਪਲੇਅਰ ਕਰਦਾ ਸੀ।
ਅਤੇ ਵੀਡੀਓ ਬਣਾਉਂਦਾ ਸੀ, ਅਤੇ ਇਸ ਕਰਕੇ ਮੈਂ ਵਿੱਚ ਨਹੀਂ ਆ ਸਕਿਆ।
ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਣ ਤੇ ਗਵਾਂਢ ਚ ਕਦੇ ਨਾ ਲੜੀਏ।
ਅਤੇ ਤੁੰਬੀ ਭਾਜੀ ਬੁਲਾ ਵਜਾਉਂਦੇ ਅਤੇ ਗਿਟਾਰ ਸੁਣਿਆ ਹੀ ਹੈ, ਬਹੁਤ ਸਾਰਾ ਪਿਆਰ ਦਿੱਤਾ ਉਹਨਾਂ ਨੇ।
ਹੋ ਸਾਡਾ ਆਖਰੀ ਸਾਲ ਵੀ ਲੰਘ ਚੱਲਿਆ, ਸਾਡੇ ਲਈ ਕੋਈ ਬਣੀਓ ਨੀ। ਅਸੀਂ ਵੇਖਦੇ ਰਹਿ ਗਏ ਫੁੱਲਾਂ ਨੂੰ, ਕੋਈ ਕਲੀ ਸਾਡੇ ਲਈ ਤਣੀਓ ਨੀ। ਸਾਨੂੰ ਵੇਖ ਵੇਖ ਕੇ ਹੱਸਦੀ ਐ, ਵੇਖ ਵੇਖ ਕੇ ਹੱਸਦੀ ਐ, ਕਿੰਨੇ ਸੋਹਣੇ ਫਿਰ ਵੀ ਕੱਲੇ ਆ। ਤੇਰੇ ਆਸ਼ਕ ਕਿੱਥੋਂ ਕਰਾ ਲੈਣਗੇ ਜਿੰਨੀ ਯਾਰਾਂ ਦੀ ਬੱਲੇ ਬੱਲੇ ਆ। ਤੇਰੇ ਆਸ਼ਕ ਕਿੱਥੋਂ ਕਰਾ ਲੈਣਗੇ ਜਿੰਨੀ ਯਾਰਾਂ ਦੀ ਬੱਲੇ ਬੱਲੇ ਆ।
ਆਪਸ ਵਿੱਚ ਡਿਸਕਸ ਕਰਦੇ ਸੀ। ਜਦੋਂ ਆਪਾਂ ਗੀਤ ਕਰਦੇ ਸੀਗੇ ਰਿਕਾਰਡ, ਤਾਂ ਸਾਨੂੰ ਹਫ਼ਤਾ ਲੱਗ ਜਾਂਦਾ ਸੀ ਇੱਕ ਗੀਤ ਨੂੰ। ਜਦ ਨਹੀਂ ਚੰਗਾ ਲੱਗਦਾ ਵੀ ਨਹੀਂ ਵਧੀਆ ਨਹੀਂ ਬਣਿਆ, ਫਿਰ ਅਸੀਂ ਕੈਂਸਲ ਕਰ ਦਿੰਦੇ ਤੇ ਫਿਰ ਅਸੀਂ ਦੁਬਾਰੇ ਨੈਕਸਟ ਡੇ
ਹੂੰ ਕਰਦਿਆਂ ਨੂੰ ਸਾਲ ਲੰਘ ਗਿਆ ਸਾਨੂੰ, ਸਾਲ ਬਾਅਦ ਵੀਡੀਓ ਪਾਈ।
ਸਾਨੂੰ
ਹੋ ਕੰਨਿਆ ਕੁਆਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨੀ ਛੱਡੀ ਦੀ।
ਫਿਰ ਸਾਨੂੰ ਕੋਈ ਜਗ੍ਹਾ ਨਹੀਂ ਮਿਲੀ ਇੱਦਾਂ ਦੀ ਵੀ ਅਸੀਂ ਕਿੱਦਾਂ ਬਣਾਈਏ ਵੀਡੀਓ। ਜਦੋਂ ਬਣਾਉਂਦੇ ਸੀ ਕਿਤੇ ਧੁੱਪ ਆ ਜਾਂਦੀ ਸੀ ਅਤੇ ਵਧੀਆ ਨਹੀਂ ਸੀ ਬਣਦੀ। ਫਿਰ ਅਸੀਂ ਕਾਲਜ 'ਚ ਜਦੋਂ ਆਏ, ਸਾਨੂੰ ਉੱਥੇ ਅਸੀਂ ਜਿਹੜਾ ਕਾਲਜ ਦਾ ਗਰਾਊਂਡ ਹੈ ਉਹਦੇ 'ਚ ਅਸੀਂ ਇੱਕ ਬੂਟੇ ਦੇ ਥੱਲੇ ਬੈਠ ਕੇ ਵੀਡੀਓ ਬਣਾਈ ਸੀ। ਬਹੁਤ ਵਧੀਆ ਲੋਕਾਂ ਨੇ ਇੰਜੋਏ ਕਰਿਆ ਸਾਡੀ ਵੀਡੀਓ ਨੂੰ।
ਉਹ ਸਹੁਰੇ ਨਾਲ ਯਾਰੀ ਮਾੜੀ ਹੈ ਜਵਾਈ ਦੀ, ਨੂੰਹ ਕੋਲ ਮੰਜੀ ਵੇ ਕਦੇ ਨੀ ਡਾਈ ਦੀ। ਮਿੱਤਰੋ ਪਹਾੜ ਬਣ
ਉਸ ਮਸ਼ਹੂਰੀ ਨੂੰ ਪਛਾਣ ਮਿਲੀ ਪੰਜਾਬ ਦੇ ਅਖਾੜਿਆਂ 'ਚ ਤੇ ਹੁਣ ਅਗਲਾ ਕਦਮ ਆਪਣੀ ਪਹਿਲੀ ਐਲਬਮ ਸੱਤਰ ਹਜ਼ਾਰ ਲਈ ਤਿਆਰ ਨੇ ਇਹ ਕਲਾਕਾਰ।
ਬਾਕੀ
ਹਰ ਤਰ੍ਹਾਂ ਦਾ ਰੱਖਿਆ ਗਿਆ ਕਿ ਨਵੀਂ ਜਿਹੜੇ ਪੁਰਾਣੇ ਸਭ ਤਰ੍ਹਾਂ ਦਾ ਫੋਕ, ਯਾਨੀ ਕਿ ਸਭ।
ਬੀਟ ਹੈ, ਸੈਡ ਹੈ, ਰੋਮਾਂਟਿਕ ਹੈ, ਸਾਰੇ ਤਰ੍ਹਾਂ ਦੇ ਗੀਤ ਹੈ। ਇੱਕ ਗੀਤ ਹੈ ਜਿਹਦੇ ਵਿੱਚ ਸਾਡੇ ਤਿੰਨਾਂ ਦਾ ਅਸੀਂ ਆਪਣਾ ਚਾਰ ਗੀਤ ਹੈ ਜਿਹੜੇ ਐਲਬਮ ਦੇ ਅਸੀਂ ਆਪ ਖੁਦ ਲਿਖੇ ਹੋਏ ਆ ਆਪਣੇ, ਅਤੇ ਇੱਕ ਗੀਤ ਸ਼ਰਾਬੀ ਹੈ ਜਿਹਦੇ ਵਿੱਚ ਸਾਡਾ ਅਸੀਂ ਤਿੰਨਾਂ ਦਾ ਆਪਣਾ ਨਾਮ ਪਾਇਆ। ਉਹਦੇ ਵਿੱਚ ਅਸੀਂ ਪਹਿਲਾਂ ਆਪਸ ਵਿੱਚ ਡਿਸਕਸ ਕਰੀਏ ਵੀ ਰਾਣੀ ਕਿਹਦੀ ਬਣਾਈਏ, ਕੁੜੀ ਨੂੰ ਰਾਣੀ ਕਿਹਦੀ ਬਣਾਈਏ, ਤਾਂ ਅਸੀਂ ਫਿਰ ਸੋਚਿਆ ਵੀ ਰਮਨ ਦੀ ਰਾਣੀ ਬਣਾ ਦਿੰਦੇ ਹਾਂ।
ਹਾਂ ਰਾਣੀ
ਅਤੇ ਜੋ
ਕਹਾਣੀ ਜਸਵਿੰਦਰ ਲਿਖ ਦੂੰਗਾ, ਗਾ ਜਤਿੰਦਰ ਦਊਂਗਾ।
ਸੋ ਇੱਦਾਂ ਹੀ ਜੀ।
ਹੋ ਕਾਹਤੋਂ ਰਹੀ ਘਬਰਾ, ਹੋ ਮੈਂ ਸ਼ਰੀਫ ਹਾਂ ਬੜਾ। ਹੋ ਕਾਹਤੋਂ ਰਹੀ ਘਬਰਾ, ਮੈਂ ਸ਼ਰੀਫ ਹਾਂ ਬੜਾ। ਬੜੇ ਗੇੜੇ ਲਾਏ ਤੈਨੂੰ ਨੀ ਮੈਂ ਪਾਉਣ ਵਾਸਤੇ, ਗੇੜੇ ਲਾਏ ਤੈਨੂੰ ਨੀ ਮੈਂ ਪਾਉਣ ਵਾਸਤੇ। ਐਵੇਂ ਨਾ ਸ਼ਰਾਬੀ ਸਾਨੂੰ ਕਹਿ ਕੁੜੀਏ ਨੀ ਪੈਗ ਲਾਇਆ ਤੈਥੋਂ ਹਾਂ ਕਰਵਾਉਣ ਵਾਸਤੇ। ਐਵੇਂ ਨਾ ਸ਼ਰਾਬੀ ਸਾਨੂੰ ਕਹਿ ਕੁੜੀਏ ਨੀ ਪੈਗ ਲਾਇਆ ਤੇ ਤੁਹਾਂ ਕਰਵਾਉਣ ਵਾਸਤੇ।
ਇਹਦਾ ਬੜੀ ਬਾਰਾਂ ਸਾਲ ਹੋ ਗਈ ਮੈਨੂੰ ਤੂੰਬੀ ਵਜਾਉਂਦੇ ਨੂੰ। ਜਦ ਨਵਾਂ ਨਵਾਂ ਸ਼ੌਂਕ ਤਾਂ ਮੈਂ ਗੀਤ ਸੁਣਿਆ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ। ਮੇਰੀ ਸ਼ੌਂਕ ਜਾਗ ਗਈ, ਮੈਂ ਵੀ ਤੂੰਬੀ ਵਜਾਉਣ ਲੱਗ ਜਾਵਾਂ, ਮੈਨੂੰ ਕਿਆ ਪਤਾ ਵੀ ਆਏ ਜਾਣੀ। ਵਜਾਉਂਦੇ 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 ਬਹੁਤ ਕੌਲੀਆਂ ਭੰਨੀਆਂ ਮੈਂ, ਆਪੇ ਬਣਾ ਲੈਂਦਾ ਤਾ, ਫਿਰ ਪਸੰਦ ਨਹੀਂ ਤੀ ਆਉਂਦੀ ਵੀ ਨਹੀਂ ਵਧੀਆ ਨਹੀਂ ਲੱਗੀ। ਫਿਰ ਆਹ ਹੁਣ ਬਣਾਉਣ ਲੱਗਿਆ ਵਧੀਆ, ਚਲੋ ਸਾਡੇ ਘਰ ਦਾ ਕੰਮ ਆ, ਅਸੀਂ ਬਣਾ ਲੈਂਦੇ ਆਪੇ।
ਕੁੜੀਏ ਨੀ ਪੈਗ ਲਾਇਆ ਤੇ ਤੁਹਾਂ ਕਰਵਾਉਣ ਵਾਸਤੇ, ਐਵੇਂ ਨਾ ਸ਼ਰਾਬੀ ਸਾਨੂੰ ਕਹਿ ਕੁੜੀਏ ਨੀ ਪੈਗ ਲਾਇਆ ਤੇ ਤੁਹਾਂ ਕਰਵਾਉਣ ਵਾਸਤੇ।
ਉਹਦੇ ਬਾਅਦ ਖੋਪੇ ਯਾਨੀ ਕਿ ਜਿਹੜੇ ਨਾਰੀਅਲ ਹੁੰਦੇ, ਅਤੇ ਫਿਰ ਪਤਾ ਲੱਗਿਆ ਵੀ ਘੀਏ ਦੀ ਤੂੰਬੀਆਂ ਬਣਦੀਆਂ। ਪਿੰਡ 'ਚ ਰੇਹੜੀ ਵਾਲਾ ਆਇਆ ਸਬਜ਼ੀ ਵਾਲਾ, ਮੈਂ ਹਰਾ ਹੀ ਘੀਆ ਲੈ ਲਿਆ। ਮੈਂ ਕਿਹਾ ਮੈਂ ਨਿਸ਼ਾਨ ਨਿਸ਼ੂਨ ਲਾ ਕੇ ਰੱਖਤੇ ਵੀ ਇਸ ਤਰ੍ਹਾਂ ਵੱਢਣਾ ਹੈ ਤੂੰਬੀ ਬਣਾਉਣੀ। ਉਹ ਸ਼ਾਮ ਨੂੰ ਘਰਦਿਆਂ ਨੇ ਉਹਦੀ ਸਬਜ਼ੀ ਬਣਾਤੀ ਵੀ ਇਹਦਾ ਹਰਾ ਪਿਆ ਸੁੱਕਿਆ ਪਿਆ। ਘਰਦੇ ਕਹਿੰਦੇ ਜੇ ਕੌਲੀਆਂ ਜਿੰਨੀਆਂ ਵੱਢਤੀਆਂ ਮੈਂ ਹੁਣ ਤੱਕ, ਜੇ ਅਸੀਂ ਬਚਾ ਕੇ ਰੱਖਦਾ ਤੂੰ ਤਾਂ ਉਹਨੂੰ ਬੇਲ ਬਣ ਜਣੀ ਤੀ ਆਪਣੀ, ਲੋਕਾਂ ਨੂੰ ਲੰਗਰ ਲਾਣੇ ਖੁੱਲ੍ਹਾ। ਮਤਲਬ ਵੱਢਤੀਆਂ ਹੋਣੀਆਂ ਘੱਟੋ ਘੱਟ ਤਾਂ ਤੀਹ ਪੈਂਤੀ ਦਾ ਖਰਾਬ ਕਰੇ ਦਿੱਤੀਆਂ।
ਹੋ ਸਾਡਾ ਆਖਰੀ ਸਾਲ ਵੀ ਲੰਘ ਚੱਲਿਆ, ਸਾਡੇ ਲਈ ਕੋਈ ਬਣੀ ਓ ਨੀ। ਅਸੀਂ ਵੇਖਦੇ ਰਹਿ ਗਏ ਫੁੱਲਾਂ ਨੂੰ, ਕੋਈ ਕਲੀ ਸਾਡੇ ਲਈ ਤਣੀ ਓ ਨੀ। ਸਾਨੂੰ ਵੇਖ ਵੇਖ ਕੇ ਹੱਸਦੀ ਐ,
ਪੂਰੇ ਪੰਜਾਬ 'ਚ ਸਟੇਜ ਸ਼ੋਜ਼ ਕਰਕੇ ਇਹ ਆਰਟਿਸਟ ਮਾਣਕ ਚਮਕੀਲਾ ਤੇ ਯਮਲਾ ਜੱਟ ਦੇ ਫੈਨ ਨੇ।
ਆਸ਼ਕ ਕਿੱਥੋਂ ਕਰਾ ਲੈਣਗੇ।
ਪੁਰਾਣੇ ਸਿੰਗਰਾਂ ਨੂੰ ਸੁਣਦੇ ਆ ਗਏ, ਯਮਲਾ ਜੀ ਹੋ ਗਏ, ਚਮਕੀਲਾ ਜੀ ਹੋ ਗਏ, ਮਾਣਕ ਜੀ, ਜ਼ਿਆਦਾਤਰ ਇਹਨਾਂ ਨੂੰ ਪਸੰਦ ਕਰੀਦਾ, ਇਹਨਾਂ ਤੋਂ ਹੀ ਸਾਨੂੰ ਸਿੱਖਣ ਨੂੰ ਮਿਲਿਆ ਹੈ। ਵਧੀਆ।
ਮੇਰੇ ਵੀ ਸੇਮ ਯਮਲਾ ਜੱਟ ਜੀ, ਸੁਰਿੰਦਰ ਸ਼ਿੰਦਾ, ਬਾਈ ਚਮਕੀਲਾ ਅਤੇ ਕੁਲਦੀਪ ਮਾਣਕ ਜੀ,
ਅਤੇ ਮੈਂ ਤਾਂ ਵੈਸਟਰਨ
ਮਾਈਕਲ ਜੈਕਸਨ।
ਮੈਂ ਵੈ ਵੈਸਟਰਨ ਬੈਂਡਸ ਵਗੈਰਾ ਸੁਣਦਾ ਸੀਗਾ, ਪਰ ਹੁਣ ਇਸ ਲਾਈਨ 'ਚ ਆ ਗਿਆ ਤਾਂ ਹੁਣ ਮੈਂ ਇੱਧਰ ਹੀ ਜ਼ਿਆਦਾਤਰ ਕਰਦਾ ਕੰਸੰਟਰੇਟ।
ਤੇਰੇ ਆਸ਼ਕ ਕਿੱਥੋਂ ਕਰਾ ਲੈਣਗੇ, ਜਿੰਨੀ ਯਾਰਾਂ ਦੀ ਬੱਲੇ ਬੱਲੇ ਆ।
ਪੱਕੇ ਸੁਰ, ਸੰਗੀਤ ਵਿੱਚ ਸਿੱਖਿਆ ਤੇ ਦਿਲਾਂ 'ਚ ਸਾਦਗੀ ਇਹਨਾਂ ਨੂੰ ਵਾਕਈ ਗਾਇਕਾਂ ਦੀ ਲੰਮੀ ਲੱਗੀ ਕਤਾਰ ਤੋਂ ਵੱਖ ਦਿਖਾਉਂਦੀ ਹੈ।
ਕੰਨਿਆ ਕੁਆਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਹੋ ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।